ਇੱਕ ਅੱਜ ਤੁਹਾਨੂੰ ਬਹੁਤ ਵੱਡੀ ਅਪਡੇਟ ਦਵਾਂਗੇ ਇਸ ਵਲੌਗ ਦੇ ਵਿੱਚ। ਇਸ ਵਲੌਗ ਨੂੰ ਤੁਸੀਂ ਬਹੁਤ ਧਿਆਨ ਨਾਲ ਦੇਖਣਾ ਹੈ ਜੀ।
ਜੈ ਮਾਤਾ ਦੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਿਊ ਵਲੌਗ ਦੇ ਵਿੱਚ। ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਮਾਤਾ ਚਿੰਤਪੂਰਨੀ ਜੀ ਦੇ ਦਰਸ਼ਨ ਕਰਨ। ਅਸੀਂ ਜਲੰਧਰ ਤੋਂ ਜਾ ਰਹੇ ਹਾਂ ਜੀ ਔਰ ਅੱਜ ਹੈ ਜੀ ਪੱਚੀ ਜੁਲਾਈ ਦੋ ਹਜ਼ਾਰ ਪੱਚੀ, ਯਾਨੀ ਕਿ ਅੱਜ ਹੈ ਪਹਿਲਾ ਮੇਲਾ। ਔਰ ਕਿਸ ਤਰ੍ਹਾਂ ਦਾ ਉੱਥੇ ਰਸ਼ ਸੀ, ਕਿਸ ਤਰ੍ਹਾਂ ਦੇ ਲੰਗਰ ਸੀ, ਜੋ ਵੀ ਸੀ, ਸਾਰੀ ਤੁਹਾਨੂੰ ਅਪਡੇਟ ਇਸ ਵਲੌਗ ਦੇ ਵਿੱਚ ਦਵਾਂਗੇ। ਔਰ ਨਾਲ ਹੀ ਨਾਲ ਦੋਸਤੋ, ਦੋ ਇੱਕ ਕੁਝ ਵੱਡੀਆਂ ਖਾਸ ਅਪਡੇਟਸ ਤੁਹਾਨੂੰ ਦੇਣ ਵਾਲੇ ਹਾਂ ਅਸੀਂ, ਜੋ ਕਿ ਮੇਰੇ ਹਿਸਾਬ ਨਾਲ ਸਭ ਨੂੰ ਜਾਣਨੀਆਂ ਬਹੁਤ ਹੀ ਜ਼ਰੂਰੀ ਹੈ।
ਦੋਸਤੋ, ਹੁਸ਼ਿਆਰਪੁਰ ਪਹੁੰਚਦੇ ਹੀ ਸਾਨੂੰ ਇਹ ਪਹਿਲਾ ਲੰਗਰ ਇੱਥੇ ਮਿਲਿਆ ਹੈ ਔਰ ਲੰਗਰ ਵੀ ਖਾਣ ਲਈ ਰੁਕੇ ਔਰ ਥੋੜਾ ਜਿਹਾ ਵੀਡੀਓ ਵੀ ਬਣਾਵਾਂਗੇ। ਦੋਸਤੋ ਜੀ, ਇੱਕ ਹੋਰ ਇੱਥੇ ਲੰਗਰ ਲੱਗਾ ਹੈ ਜੀ ਕੜੀ ਚਾਵਲ ਦਾ। ਦੋਸਤੋ, ਇੱਕ ਮੈਡੀਕਲ ਕੈਂਪ ਜਿਹੜਾ ਅੱਜ ਪੱਚੀ ਜੁਲਾਈ ਤੋਂ ਸਟਾਰਟ ਹੋ ਚੁੱਕਿਆ ਹੈ। ਬਿਲਕੁਲ ਹਨੂਮਾਨ ਮੰਦਿਰ, ਇੱਥੇ ਹਨੂਮਾਨ ਜੀ ਦੀ ਬਹੁਤ ਵੱਡੀ ਮੂਰਤੀ ਹੈ ਸਾਹਮਣੇ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਮੈਡੀਕਲ ਕੈਂਪ ਵੀ ਇੱਥੇ ਲੱਗਾ ਹੋਇਆ ਜੀ ਹਨੂਮਾਨ ਮੂਰਤੀ ਜੀ ਦੇ ਬਿਲਕੁਲ ਸਾਹਮਣੇ।
ਦੋਸਤੋ, ਇਹ ਕੈਂਪ ਪੱਚੀ ਜੁਲਾਈ ਤੋਂ ਇੱਕ ਅਗਸਤ ਤੱਕ ਚੱਲੇਗਾ ਔਰ ਟਾਈਮ ਲਿਖਿਆ ਹੋਇਆ ਜੀ ਸ਼ਾਮੀ ਚਾਰ ਵਜੇ ਤੋਂ ਰਾਤ ਦੇ ਗਿਆਰਾਂ ਵਜੇ ਤੱਕ ਇਹ ਕੈਂਪ ਤੁਹਾਨੂੰ ਸਹੂਲਤਾਂ ਮਿਲਣਗੀਆਂ। ਅਗਰ
ਚਿੰਤਪੁਰਨੀ ਮਈਆ ਜੀ ਦਾ
ਬੋਲ ਸੱਚੇ ਦਰਬਾਰ ਕੀ
ਦਰਬਾਰ ਕੀ ਜੈ, ਮਾਂ ਕੇ ਪਿਆਰ ਕੀ ਜੈ।
ਦੋਸਤੋ, ਅਗਰ ਲੰਗਰ ਦੀ ਗੱਲ ਕਰਾਂ ਤਾਂ ਲੰਗਰ ਕਠਾਰ ਤੋਂ ਸਟਾਰਟ ਹੋ ਗਏ ਸੀ ਔਰ ਨਾਲ ਹੀ ਦੋਸਤੋ, ਜਿਨ੍ਹਾਂ ਨੇ ਪੈਦਲ ਯਾਤਰਾ ਕਰਨੀ ਹੈ ਉਹਨਾਂ ਨੇ ਵੀ ਆਪਣੀ ਯਾਤਰਾ ਸਟਾਰਟ ਕਰ ਲਈ ਹੋਈ ਹੈ। ਬਹੁਤ ਦੁਨੀਆ ਜਿਹੜੀ ਹੈ ਕਿ ਪੈਦਲ ਯਾਤਰਾ ਕਰਦੇ ਹੋਏ ਰਸਤੇ 'ਚ ਜਾ ਰਹੀ ਹੈ ਔਰ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੇ ਲੰਗਰ ਹੈ ਉਹ ਸਟਾਰਟ ਹੋ ਚੁੱਕੇ ਨੇ।
ਦੋਸਤੋ, ਇਸ ਲੋਕੇਸ਼ਨ ਤੇ ਆਈਸਕ੍ਰੀਮ ਵੀ ਲੱਗੀ ਹੋਈ ਹੈ।
ਆਈਸਕ੍ਰੀਮ, ਮੈਂਗੋ, ਆਜੋ ਆਜੋ ਸੰਗਤ ਜੀ, ਆਜੋ। Ice cream, ice cream, ice cream.
ਦੋਸਤੋ, ਇੱਥੇ ਦੋ ਲੰਗਰ ਨਾਲ ਨਾਲ ਲੱਗੇ ਹੋਏ ਸੀ। ਇੱਕ ਦੇ ਵਿੱਚ ਲੰਗਰ ਸੀਗੇ, ਚਾਵਲ ਸੀ, ਚਨੇ ਸੀਗੇ, ਕੜੀ ਚਾਵਲ ਸੀ, ਰਾਜਮਾ ਚਾਵਲ ਸੀ ਔਰ ਨਾਲ ਹੀ ਆਈਸਕ੍ਰੀਮ ਸੀ ਔਰ ਦੂਸਰੇ ਪਾਸੇ ਸੀਗੇ ਜੀ ਡੋਸਾ ਸੀਗਾ ਔਰ ਨਾਲ ਸੀ ਦਹੀਂ ਭੱਲੇ।
ਦੋਸਤੋ, ਹਰ ਸਾਲ ਸਾਵਨ ਦੇ ਮਹੀਨੇ ਵਿੱਚ ਇਹ ਲੰਗਰ ਇੱਥੇ ਲੱਗਦੇ ਨੇ ਔਰ ਇਹ ਸੱਤ ਦਿਨ ਲੰਗਰ ਚੱਲੇਗਾ, ਜਿਹਦੇ ਵਿੱਚ ਹਰ ਤਰ੍ਹਾਂ ਦਾ ਲੰਗਰ ਇੱਥੇ ਲੱਗਦਾ ਹੈ, ਚਾਹੇ ਡੋਸਾ ਹੈ, ਪੀਜ਼ਾ ਹੈ, ਬਰਗਰ ਹੈ, ਨਿਊਡਲਸ ਹੈ, ਜੋ ਵੀ ਹੈ, ਹਰ ਤਰ੍ਹਾਂ ਦਾ ਲੰਗਰ ਇੱਥੇ ਤੁਹਾਨੂੰ ਮਿਲੇਗਾ। ਅਗਰ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰਨ ਜਾ ਰਹੇ ਹੋ ਤਾਂ ਘੱਟੋ ਘੱਟ ਸੱਤ ਤੋਂ ਅੱਠ ਘੰਟੇ ਤੁਸੀਂ ਆਰਾਮ ਨਾਲ ਲਗਾ ਕੇ ਚੱਲੋ ਕਿ ਤੁਹਾਨੂੰ ਲੱਗਣਗੇ।
ਮੇਰੀ ਫੋਟੋ ਵਧੀਆ ਹੋਣੀ ਚਾਹੀਦੀ ਹੈ ਬਸ।
ਹਾਂਜੀ, ਜ਼ਰੂਰ ਜ਼ਰੂਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ।
ਦੋਸਤੋ, ਇੱਥੇ ਬੱਚਿਆਂ ਵਾਸਤੇ ਕੁਝ ਖਿਡੌਣੇ ਵੀ ਜਿਹੜੇ ਸੀਗੇ ਉਹ ਦਿੱਤੇ ਜਾ ਰਹੇ ਸੀਗੇ ਔਰ ਤੁਹਾਡੀ ਸ਼ਰਧਾ, ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਕੁਝ ਵੀ ਇੱਥੇ ਦੇ ਸਕਦੇ ਹੋ। ਦੋਸਤੋ, ਇੱਕ ਵੱਡੀ ਅਪਡੇਟ ਇਹ ਹੈ ਕਿ ਜਦੋਂ ਤੁਸੀਂ ਇੱਥੋਂ ਹਿਮਾਚਲ ਦੀ ਐਂਟਰੀ ਕਰਦੇ ਹੋ ਤਾਂ ਅੱਗੇ ਜਾ ਕੇ ਤੁਹਾਨੂੰ ਹਰ ਗੱਡੀ ਨੂੰ ਉੱਥੇ ਰੋਕਿਆ ਜਾ ਰਿਹਾ ਸੀਗਾ ਔਰ ਹਰ ਗੱਡੀ ਦਾ ਹੀ ਚਲਾਨ ਵੀ ਕੀਤਾ ਜਾ ਰਿਹਾ ਸੀ। ਇਸ ਕਰਕੇ ਆਪਣੇ ਪੇਪਰ ਵਗੈਰਾ ਪੂਰੇ ਲੈ ਕੇ ਆਓ ਜੀ, ਕਿਸੇ ਨੂੰ ਨਹੀਂ ਬਖਸ਼ ਰਹੇ ਹੈਗੇ ਔਰ ਚਲਾਨ ਤੁਹਾਡਾ ਇੱਥੇ ਹੋਣਾ ਲਾਜ਼ਮੀ ਹੈ।
ਦੋਸਤੋ, ਇੱਥੇ ਅਗਰ ਸਾਈਕਲ, ਸਕੂਟਰ ਅਗਰ ਤੁਹਾਡਾ ਖਰਾਬ ਹੁੰਦਾ ਤਾਂ ਇੱਥੇ ਤੁਹਾਨੂੰ ਫ੍ਰੀ ਵਿੱਚ ਠੀਕ ਕਰਕੇ ਦਿੱਤਾ ਜਾਏਗਾ। ਪਹਿਲੇ ਵੀ ਆਪਾਂ
ਫ੍ਰੀ ਸਰਵਿਸ ਹੈ, ਫ੍ਰੀ ਸੇਵਾ ਹੈ।
ਹਾਂ, ਫ੍ਰੀ ਸਰਵਿਸ ਹੈ ਜੀ।
ਦੋਸਤੋ, ਅਗਰ ਤੁਸੀਂ ਪੈਦਲ ਜਾਣਾ ਚਾਹੁੰਦੇ ਹੋ ਮਾਤਾ ਰਾਣੀ ਤੇ ਦਰਸ਼ਨ ਕਰਨ ਵਾਸਤੇ ਤਾਂ ਤੁਸੀਂ ਦਿਨੇ ਰਾਤ ਕਦੀ ਵੀ ਆਪਣੀ ਯਾਤਰਾ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇਹਨਾਂ ਸੱਤ ਦਿਨਾਂ ਦੇ ਵਿੱਚ ਤੁਹਾਨੂੰ ਇੱਥੇ ਬਹੁਤ ਸਾਰੀ ਰੌਣਕ ਮਿਲੇਗੀ। ਖਾਂਦੇ ਪੀਂਦੇ ਜਾਓ ਔਰ ਮਾਤਾ ਦਾ ਨਾਮ ਲੈਂਦੇ ਜਾਓ।
ਲਓ ਜੀ ਦੋਸਤੋ, ਰੌਣਕਾਂ ਦੇਖੋ ਜੀ ਅੱਜ ਦੀਆਂ ਪੱਚੀ ਜੁਲਾਈ ਦੀਆਂ।
ਅੱਜ ਹੱਲੇ ਪਹਿਲਾ ਮੇਲਾ ਹੈ ਜੀ, ਅੱਜ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਔਰ ਰਸ਼ ਦੇਖਦੇ ਹਾਂ ਹੁਣ ਕਿੱਥੋਂ ਜਾ ਕੇ ਲਾਈਨ 'ਚ ਲੱਗਣ ਦੀ ਵਾਰੀ ਆਉਂਦੀ ਹੈ ਔਰ ਕਿੰਨਾ ਟਾਈਮ ਲੱਗੇਗਾ ਦਰਸ਼ਨ ਕਰਨ 'ਚ, ਇਹ ਵੀ ਦੇਖਦੇ ਹਾਂ। ਦੋਸਤੋ, ਲਾਈਨਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਲੰਬੀਆਂ ਲਾਈਨਾਂ ਨੇ ਔਰ ਸਾਢੇ ਅੱਠ ਵਜੇ ਦਾ ਟਾਈਮ ਹੋ ਗਿਆ ਪੱਚੀ ਜੁਲਾਈ, ਮੈਂ ਇੱਕ ਵਾਰੀ ਦੁਬਾਰਾ ਫੇਰ ਦੱਸ ਦਿੰਨੀ ਹਾਂ। ਔਰ ਹਜੇ ਪਤਾ ਨਹੀਂ ਕਿੰਨੇ ਵਜੇ ਨੰਬਰ ਆਊਗਾ ਮੱਥਾ ਟੇਕਣ ਦਾ। ਦੇਖਦੇ ਆ ਜੀ ਕਿੱਥੇ ਲੱਗਦੇ ਆ ਅਸੀਂ ਲਾਈਨ ਵਿੱਚ, ਬਾਕੀ ਅਪਡੇਟ ਦਿੰਦੇ ਜਾਵਾਂਗੇ ਤੁਹਾਨੂੰ ਨਾਲੋਂ ਨਾਲ। ਦੋਸਤੋ, ਵੀਡੀਓ 'ਚ ਇੱਕ ਹੋਰ ਖਾਸ ਇਨਫੋਰਮੇਸ਼ਨ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ, ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਬਹੁਤ ਧਿਆਨ ਦੇ ਨਾਲ ਦੇਖਣਾ ਵੀ ਹੈ ਔਰ ਸੁਣਨਾ ਵੀ ਹੈ।
ਸੌ ਤੇ ਅਪਡੇਟ ਦੇਣਾ ਹੈ ਵਲੌਗ में। ये पिंक सौ रुपए की है और ये दो सौ रुपए की है।
ਦੋਸਤੋ, ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਆ ਰਹੇ ਹਾਂ। ਪਹਿਲੇ ਨਵਰਾਤਰੇ, ਪਹਿਲਾ ਜਿਹੜਾ ਤੁਸੀਂ ਮੇਲਾ ਕਹਿ ਸਕਦੇ ਹਾਂ, ਬਟ ਇੰਨਾ ਰਸ਼ ਅੱਗੇ ਕਦੀ ਨਹੀਂ ਹੋਇਆ ਪਹਿਲੇ ਮੇਲੇ ਦੇ ਉੱਤੇ।
ਜਾ ਰਹੇ ਨੇ ਜੀ, ਲੰਮੇ ਪੈ ਕੇ ਦਰਸ਼ਨ ਕਰਨ ਜਾ ਰਹੇ ਜੀ ਮਾਤਾ ਦੇ, ਮਾਤਾ ਰਾਣੀ ਦੇ। ਆਹੋ, ਮੈਂ ਉਹ ਦੇਖਣ ਲੱਗੀ ਸੀ ਆਹ ਤੇਰੀ ਅੱਖ ਤੇ। ਇਹ ਦੋਸਤੋ, ਅਗਰ ਕੋਈ ਸੁੱਖ ਸੁੱਖਦਾ ਹੈ ਕਿ ਅਸੀਂ ਲੰਮੇ ਪੈ ਕੇ ਆਵਾਂਗੇ ਤੇ ਸੁੱਖ ਪੂਰੀ ਹੋਣ ਤੋਂ ਬਾਅਦ ਫਿਰ ਇਸੇ ਤਰ੍ਹਾਂ ਲੰਮੇ ਪੈ ਕੇ ਦਰਸ਼ਨ ਕਰਨ ਜਾਣਾ ਪੈਂਦਾ ਹੈ ਜੀ ਮਾਤਾ ਰਾਣੀ ਦੇ।
ਜੈਕਾਰਾ ਚਿੰਤਪੁਰਨੀ ਮਾਤਾ ਦਾ, ਦਰਬਾਰ ਕੀ ਮਾਂ ਕੇ ਪਿਆਰ ਕੀ।
ਦੋਸਤੋ, ਇੱਕ ਘੰਟੇ ਬਾਅਦ ਇੱਥੇ ਤੱਕ ਅਸੀਂ ਪਹੁੰਚੇ ਹਾਂ ਜੀ। ਐਂਟਰੀ ਇੱਥੋਂ ਹੁਣ ਜਿਹੜੀ ਹੋਣ ਲੱਗੀ ਹੈ, ਇੱਕ ਘੰਟਾ ਹੋ ਗਿਆ ਲਾਈਨਾਂ 'ਚ ਲੱਗਿਆਂ ਨੂੰ। ਔਰ ਇੱਕ ਅੱਜ ਤੁਹਾਨੂੰ ਬਹੁਤ ਵੱਡੀ ਅਪਡੇਟ ਦਵਾਂਗੇ ਇਸ ਵਲੌਗ ਦੇ ਵਿੱਚ। ਇਸ ਵਲੌਗ ਨੂੰ ਤੁਸੀਂ ਬਹੁਤ ਧਿਆਨ ਨਾਲ ਦੇਖਣਾ ਹੈ ਜੀ।
ਦੋਸਤੋ, ਇੱਕ ਤੁਹਾਨੂੰ ਇੱਥੇ ਮੈਂ ਇਹ ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ ਅਸੀਂ ਪਹਿਲੋਂ ਲਾਈਨਾਂ 'ਚ ਲੱਗਣਾ ਸੀਗਾ, ਕਿਉਂਕਿ ਬੇਟੀ ਸਾਡੀ ਛੋਟੀ ਹੈ ਚਾਰ ਸਾਲਾਂ ਦੀ, ਇਸ ਕਰਕੇ ਉਹ ਬਹੁਤ ਜ਼ਿਆਦਾ ਥੱਕ ਗਈ ਸੀਗੀ ਅਤੇ ਸਾਨੂੰ ਕਿਸੇ ਨੇ ਉੱਥੇ ਦੁਕਾਨ ਵਾਲੇ ਨੇ ਕਿਹਾ ਕਿ ਤੁਸੀਂ ਚਲੋ, ਮੈਂ ਤੁਹਾਨੂੰ ਅੱਗੇ ਲਾਈਨਾਂ 'ਚ ਲਗਾ ਦਾਂਗਾ। ਉਹਨਾਂ ਨੇ ਸਾਨੂੰ ਦੱਸਿਆ ਕਿ ਪਰ ਹੈੱਡ ਉਹਨਾਂ ਨੇ ਹੰਡਰਡ ਰੁਪੀਸ ਲੈਣਾ, ਯਾਨੀ ਚਾਰ ਸੌ ਰੁਪਈਆ। ਅਸੀਂ ਚਾਰ ਜਾਣੇ ਸੀ, ਟੋਟਲ ਪੰਜ ਸੀ। ਅਨਾਇਆ ਦੀ ਤਾਂ ਉਹਨਾਂ ਨੇ ਪੇਮੈਂਟ ਨਹੀਂ ਲਈ, ਚਾਰ ਜਾਣਿਆਂ ਦੇ ਚਾਰ ਸੌ ਰੁਪਈਆ ਲਿਆ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਇੱਥੋਂ ਸਾਡੀ ਦੁਕਾਨ ਤੋਂ ਚੁੰਨੀ ਵਗੈਰਾ ਵੀ ਲੈਣੀ ਪਈ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਜਿਹੜੀ ਚੁੰਨੀ ਸਾਡੀ ਉਹ ਚਾਰ ਸੌ ਤੋਂ ਸਟਾਰਟ ਹੁੰਦੀ ਹੈ।
ਇਹ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਹੁਣ ਮੇਲਿਆਂ ਦਾ ਕਾਫੀ ਜ਼ਿਆਦਾ ਲੋਕ ਫਾਇਦਾ ਉਠਾਉਣ ਲੱਗ ਗਏ ਆ ਦੁਕਾਨਾਂ ਵਾਲੇ। ਔਰ ਸੱਤ ਸੌ ਰੁਪਏ ਦਾ ਉਹਨਾਂ ਨੇ ਸਾਨੂੰ ਪ੍ਰਸ਼ਾਦ ਦਿੱਤਾ ਔਰ ਚਾਰ ਸੌ ਰੁਪਏ ਦੀਆਂ ਸਾਡੀਆਂ ਪਰਚੀਆਂ ਕੱਟ ਕੇ ਗਿਆਰਾਂ ਸੌ ਰੁਪਈਆ ਉਹਨਾਂ ਨੇ ਸਾਡੇ ਤੋਂ ਲਿਆ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਸਾਡੀ ਮਜਬੂਰੀ ਸੀਗੀ, ਬੱਚਾ ਛੋਟਾ ਕਰਕੇ ਅਸੀਂ ਸਾਨੂੰ ਇਹ ਸ਼ੋਰਟਕੱਟ ਲੈਣਾ ਪਿਆ, ਪਰ ਇੱਕ ਮੈਂ ਵੀ ਗਲਤੀ ਹੀ ਮੰਨੂਗੀ ਆਪਣੀ। ਬਟ ਇਹ ਹੈ ਕਿ ਜੇ ਤੁਸੀਂ ਸ਼ੋਰਟਕੱਟ ਦਾ ਸੋਚਦੇ ਆ ਤਾਂ ਤੁਹਾਨੂੰ ਆਪਣੀ ਜੇਬ ਭਰ ਕੇ ਆਉਣਾ ਪਊਗਾ, ਅਤੇ ਕਿਉਂਕਿ ਇਸ ਟਾਈਮ ਮੇਲਿਆਂ ਦੇ ਵਿੱਚ ਇੱਥੇ ਬਹੁਤ ਕੁਝ ਹੋ ਰਿਹਾ ਹੈ, ਬਹੁਤ ਤਰੀਕੇ ਦੇ ਨਾਲ ਇੱਥੇ ਲੁੱਟਿਆ ਜਾ ਰਿਹਾ ਹੈ।
ਸੀਗੇ ਮੱਥਾ ਟੇਕਣ ਵਾਸਤੇ। ਔਰ ਭਵਨ ਤੇ ਇੰਨੀ ਜ਼ਿਆਦਾ ਰੌਣਕ ਹੈ ਕਿ ਲੱਗ ਹੀ ਨਹੀਂ ਰਿਹਾ ਸੀ ਕਿ ਰਾਤ ਦਾ ਇੰਨਾ ਟਾਈਮ ਹੋ ਚੁੱਕਾ ਹੈ। ਦੋਸਤੋ, ਜਿਸ ਟਾਈਮ ਅਸੀਂ ਵਾਪਸੀ ਕੀਤੀ, ਬਾਰਾਂ ਸਵਾ ਬਾਰਾਂ ਰਾਤ ਦਾ ਟਾਈਮ ਹੋ ਗਿਆ ਸੀ। ਜਿਨ੍ਹਾਂ ਨੇ ਪੈਦਲ ਯਾਤਰਾ ਕਰਨੀ ਉਹ ਵੀ ਤੁਰੇ ਆ ਰਹੇ ਸੀ, ਜਿਨ੍ਹਾਂ ਨੇ ਬਾਈਕ ਤੇ ਜਾਂ ਗੱਡੀਆਂ 'ਚ ਆਉਣਾ ਸੀ ਉਹ ਵੀ ਆ ਰਹੇ ਸੀਗੇ। ਮਤਲਬ ਰੌਣਕ ਤੁਹਾਨੂੰ ਖੁੱਲ੍ਹੇ ਪੂਰੇ ਰਸਤੇ ਵਿੱਚ ਦੇਖਣ ਨੂੰ ਮਿਲੀ। ਦੋਸਤੋ, ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ, ਅਗਰ ਤੁਸੀਂ ਰਾਤ ਨੂੰ ਸਫ਼ਰ ਕਰ ਰਹੇ ਹੋ ਤਾਂ ਤੁਸੀਂ ਆਪਣੀ ਗੱਡੀ ਦੀ, ਬਾਈਕ ਦੀ ਜਿਹੜੀ ਸਪੀਡ ਆ ਬਹੁਤ ਲਿਮਿਟਿਡ ਰੱਖਣੀ ਹੈਗੀ, ਕਿਉਂਕਿ ਜਿਹੜੇ ਜਾਨਵਰ ਆ ਇਸ ਤਰ੍ਹਾਂ ਹੀ ਗੱ ਰਸਤਿਆਂ ਦੇ ਵਿੱਚ ਬੈਠੇ ਹੋਏ ਆ। ਦੋਸਤੋ, ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ, ਅਗਰ ਤੁਸੀਂ ਬਾਈਕ ਤੇ ਆ ਰਹੇ ਹੋ ਤਾਂ ਬਹੁਤ ਧਿਆਨ ਨਾਲ ਬਾਈਕ ਚਲਾਉਣੀ ਹੈ, ਕਿਉਂਕਿ ਅਸੀਂ ਪੰਜ ਸੱਤ ਜਾਣਿਆਂ ਨੂੰ, ਮੁੰਡਿਆਂ ਨੂੰ ਦੇਖਿਆ ਬਹੁਤ ਹੀ ਰਫ ਡਰਾਈਵਿੰਗ ਕਰ ਰਹੇ ਸੀਗੇ। ਕੋਈ ਉਹਨਾਂ ਨੂੰ ਹਿਸਾਬ ਨਹੀਂ ਸੀ ਕਿ ਅਸੀਂ ਕਿੱਦਾਂ ਚਲਾਉਣਾ। ਤਿੰਨ ਚਾਰ ਜਾਣਿਆਂ ਨੂੰ ਅਸੀਂ ਦੇਖਿਆ ਜਿਹੜੇ ਡਿੱਗਦੇ ਡਿੱਗਦੇ ਬਚੇ ਸੀ। ਫਿਰ ਇਸ ਤਰ੍ਹਾਂ ਯਾਤਰਾ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈ ਜੀ। ਇਸ ਕਰਕੇ ਡਰਾਈਵਿੰਗ ਕਰੋ, ਬਹੁਤ ਧਿਆਨ ਨਾਲ ਕਰੋ।
ਲੰਗਰ ਦਿਸਿਆ, ਜਿੱਥੇ ਕਿ ਇਹ ਜਲੰਧਰ ਮਾਡਲ ਟਾਊਨ ਵਾਲਿਆਂ ਦਾ ਲੰਗਰ ਸੀ। ਲੰਗਰ ਹੋਰ ਵੀ ਰਸਤੇ 'ਚ ਸੀ, ਫਿਰ ਅਸੀਂ ਥੋੜ੍ਹਾ ਇੱਥੇ ਰੁਕੇ ਹਾਂ। ਇੱਥੇ ਮੈਗੀ ਲੱਗੀ ਹੋਈ ਸੀ, ਚਾਹ ਸੀਗੀ, ਨਾਲ ਬਿਸਕਿਟ ਵਗੈਰਾ ਸੀਗੇ ਔਰ ਸੈਂਡਵਿਚ ਵਗੈਰਾ ਵੀ ਦੇ ਰਹੇ ਸੀਗੇ। ਔਰ ਮੈਗੀ ਔਰ ਚਾਹ ਬਹੁਤ ਹੀ ਲਾਜਵਾਬ ਸੀ, ਸੈਂਡਵਿਚ ਅਸੀਂ ਟਰਾਈ ਨਹੀਂ ਕੀਤੇ। ਦੋਸਤੋ, ਇੱਕ ਵੀਡੀਓ ਨੂੰ, ਇੱਕ ਵਲੌਗ ਨੂੰ ਬਣਾਉਣ ਲਈ ਘੱਟੋ ਘੱਟ ਐਡੀਟਿੰਗ ਦੇ ਵਿੱਚ ਡੇਢ ਤੋਂ ਦੋ ਘੰਟੇ ਲੱਗਦੇ ਆ। ਇਹ ਵੀ ਸ਼ਾਇਦ ਮੈਂ ਘੱਟ ਹੀ ਟਾਈਮ ਦੱਸ ਦਿੱਤਾ। ਇਸ ਕਰਕੇ ਅਗਰ ਤੁਹਾਨੂੰ ਸਾਡੇ ਵਲੌਗ ਦੇ ਵਿੱਚ ਕੁਝ ਪਸੰਦ ਆਉਂਦਾ, ਨਹੀਂ ਆਉਂਦਾ, ਤੁਸੀਂ ਜ਼ਰੂਰ ਸਾਨੂੰ ਦੱਸੋ। ਪਸੰਦ ਆਉਣ ਵਾਲਾ ਚਾਹੇ ਨਾ ਦੱਸੋ, ਲੇਕਿਨ ਜੋ ਤੁਹਾਨੂੰ ਨਹੀਂ ਪਸੰਦ ਆਉਂਦਾ ਉਹ ਤੁਸੀਂ ਸਾਨੂੰ ਜ਼ਰੂਰ ਦੱਸੋ, ਕਮੈਂਟ ਜ਼ਰੂਰ ਕਰੋ। ਫਿਰ ਮਿਲਦੇ ਆ ਨੈਕਸਟ ਵਲੌਗ 'ਚ। ਜੈ ਮਾਤਾ ਦੀ।